ਸੱਚੇ ਤੇ ਜਿਉਂਦੇ ਪਰਮੇਸ਼ਰ ਦੀ ਵਡਿਆਈ ਹੋਵੇ। ਮੈਂ ਧੰਨਵਾਦ ਕਰਦਾ ਹਾਂ ਪ੍ਰਭੂ ਯੀਸ਼ੂ ਮਸੀਹ ਦਾ। ਪਰਮੇਸ਼ਰ ਆਪ ਨੂੰ ਬਹੁਤ ਸਾਰੀ ਬਰਕਤ ਦੇਵੇ। ਆਪ ਸਭ ਨੂੰ ਮੇਰੇ ਵੱਲੋਂ, ਪਾਸਟਰ ਸਰਵਣ ਮੇਜ਼ਰ ਵੱਲੋਂ ਪਿਆਰ ਭਰਿਆ ਸਲਾਮ ਪਹੁੰਚੇ। ਬਹੁਤ ਅੱਛੀ ਖਬਰ ਆਪ ਦੇ ਨਾਲ ਸਾਂਝੀ ਕਰਨ ਲਈ ਜਾ ਰਿਹਾ ਹਾਂ ਕਿ ਪਿੰਡ ਬੱਲੜਵਾਲ ਪੁਰਾਣਾ, ਜ਼ਿਲ੍ਹਾ ਗੁਰਦਾਸਪੁਰ ਵਿਖੇ ਅਠਾਈ ਮਾਰਚ ਸ਼ਾਮ ਛੇ ਵਜੇ ਬਹੁਤ ਭਾਰੀ ਆਤਮਿਕ ਮਸੀਹ ਸੰਮੇਲਨ ਕੀਤਾ ਜਾ ਰਿਹਾ ਹੈ, ਜਿਸ ਸਭਾ ਦਾ ਟਾਈਟਲ ਹੈ ਚੰਗਿਆਈ ਅਤੇ ਛੁਟਕਾਰਾ ਸਭਾ। ਇਸ ਮੌਕੇ ਪਰਮੇਸ਼ਰ ਦੇ ਮੁਕੱਦਸ ਕਲਾਮ ਦੀ ਸੇਵਕਾਈ ਕੀਤੀ ਜਾਵੇਗੀ ਔਰ ਮੇਰਾ ਵਿਸ਼ਵਾਸ ਹੈ ਕਿ ਜੇ ਕੋਈ ਦੁਖੀ, ਬਿਮਾਰ, ਲਾਚਾਰ ਹੈ, ਪ੍ਰਭੂ ਦੀ ਕਿਰਪਾ ਦੇ ਸਦਕਾ ਪਰਮੇਸ਼ਰ ਦੀ ਮਹਾਨ ਇੱਛਾ ਦੇ ਵਿੱਚ ਉਹ ਜ਼ਰੂਰ ਚੰਗਿਆਈ ਪ੍ਰਾਪਤ ਕਰੇਗਾ। ਔਰ ਆਪ ਸਭ ਨੂੰ ਦੱਸ ਦਿਆਂ ਕਿ ਇਸ ਮੌਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਜੋ ਪ੍ਰੈਜ਼ੀਡੈਂਟ ਸਾਹਿਬ ਨੇ, ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਸੀਹ ਗੌਰਵ ਖਾਂਬਰਾ ਤੋਂ ਇਸ ਜਗ੍ਹਾ ਤੇ ਪਹੁੰਚ ਰਹੇ ਨੇ। ਔਰ ਮੈਂ ਧੰਨਵਾਦ ਕਰਦਾ ਹਾਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਜੋ ਫਾਊਂਡਰ ਨੇ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ, ਪਰਮੇਸ਼ਰ ਉਹਨਾਂ ਨੂੰ ਤੇ ਉਹਨਾਂ ਦੀ ਸੇਵਕਾਈ ਨੂੰ ਬਹੁਤਾਇਤ ਨਾਲ ਬਲੈਸ ਕਰੇ ਔਰ ਸੱਚਮੁੱਚ ਇਸ ਪੂਰੀ ਕਾਇਨਾਤ ਦੇ ਵਿੱਚ ਪਰਮੇਸ਼ਰ ਦਾ ਜਿਉਂਦਾ ਕਲਾਮ ਅਸੀਂ ਸਭ ਮਿਲ ਕੇ ਪਹੁੰਚਾ ਸਕੀਏ। ਔਰ ਇਸ ਮੌਕੇ ਪਰਮੇਸ਼ਰ ਦੀ ਆਰਾਧਨਾ ਦੇ ਲਈ ਬ੍ਰਦਰ ਥਾਮਸ ਕੋਹਾਲੀ, ਸਿਸਟਰ ਰਮਾ ਔਰ ਸਾਡੇ ਵਰਸ਼ਿਪਰ ਬਬਲੂ ਸਹੋਤਾ ਜੀ ਔਰ ਚਰਚ ਬੱਲੜਵਾਲ ਦੀ ਸਾਰੀ ਕੁਆਇਰ ਟੀਮ ਪ੍ਰਭੂ ਦੀ ਆਰਾਧਨਾ ਕਰੇਗੀ। ਔਰ ਉਚੇਚੇ ਤੌਰ ਦੇ ਉੱਤੇ ਸਾਡੇ ਪਾਸਟਰ ਐਸੋਸੀਏਸ਼ਨ ਘੁਮਾਣ ਦੇ ਜੋ ਪ੍ਰੈਜ਼ੀਡੈਂਟ ਸਾਹਿਬ ਨੇ ਸ਼੍ਰੀ ਸੈਮੂਅਲ ਵਿੱਕੀ ਮਸੀਹ ਜੀ, ਔਰ ਨਾਲ ਦੀ ਨਾਲ ਪਾਸਟਰ ਐਸੋਸੀਏਸ਼ਨ ਹਰਚੋਵਾਲ ਦੇ ਜੋ ਪ੍ਰੈਜ਼ੀਡੈਂਟ ਸਾਹਿਬ ਨੇ ਸਾਡੇ ਬਹੁਤ ਸਤਿਕਾਰ ਦੇ ਯੋਗ ਪਾਸਟਰ ਸਤਪਾਲ ਮਸੀਹ ਜੀ, ਔਰ ਉਸ ਐਸੋਸੀਏਸ਼ਨ ਦੇ ਚੇਅਰਮੈਨ ਸਾਹਿਬ ਸਲਿੰਦਰ ਮਾਈਕਲ ਜੀ। ਪ੍ਰਭੂ ਸਭ ਦੇ ਉੱਤੇ ਕਿਰਪਾ ਕਰੇ। ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚ ਰਹੇ ਹਨ। ਪ੍ਰਭੂ ਬੜੀ ਬਰਕਤ ਦੇਵੇ। ਔਰ ਇਸ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਬਹੁਤ ਸਾਰੇ ਸਤਿਕਾਰ ਦੇ ਯੋਗ ਸੇਵਕ ਔਰ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀਆਂ ਸੰਗਤਾਂ ਇਸ ਜਗ੍ਹਾ ਤੇ ਪਹੁੰਚ ਰਹੀਆਂ ਹਨ। ਉਹ ਸਾਰੇ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਤੇ ਇਕੱਤਰ ਹੋ ਰਹੇ ਨੇ। ਔਰ ਮੈਂ ਤੁਹਾਡਾ ਸਾਰਿਆਂ ਦਾ ਪਿੰਡ ਬੱਲੜਵਾਲ ਪੁਰਾਣਾ, ਜ਼ਿਲ੍ਹਾ ਗੁਰਦਾਸਪੁਰ, ਅਠਾਈ ਮਾਰਚ ਸ਼ੁੱਕਰਵਾਰ ਸ਼ਾਮ ਛੇ ਵਜੇ ਵਾਲੀ ਸਭਾ 'ਚ ਦਿਲ ਤੋਂ ਧੰਨਵਾਦ ਕਰਦਾ। ਪ੍ਰਭੂ ਬਰਕਤ ਦੇਵੇ। ਜੈ ਮਸੀਹ ਕੀ। ਧੰਨਵਾਦ।